ਧੰਨ ਵਾਹਿਗੁਰੂ ਜੀਓ। ਕਬੀਰ ਫਲ ਲਾਗੇ ਫਲਨ, ਪਾਕਨ ਲਾਗੇ ਆਂਬ। ਜਾਏ ਪਹੁੰਚੈ ਖਸਮ ਕੋ, ਜੋ ਬੀਚ ਨਾ ਖਾਹੀ ਕਾਮ। ਜਾਏ ਪਹੁੰਚੈ ਖਸਮ ਕੋ, ਜੋ ਬੀਚ ਨਾ ਖਾਹੀ ਕਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਜੀ ਹੋਈ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ। ਸਤ ਸੰਗਤ ਦਾ ਇਹ ਉੱਤਮ ਸਮਾਂ ਵਾਹਿਗੁਰੂ ਜੀ ਨੇ ਬਖਸ਼ਿਸ਼ ਕਰਦਿਆਂ ਹੋਇਆਂ Gurbani ਦੇ ਨਾਲ, ਸਤਿਗੁਰਾਂ ਦੇ ਉਪਦੇਸ਼ ਨਾਲ ਸਾਂਝ ਬਣਾਉਣ ਦਾ ਉੱਦਮ ਬਲ ਬਖਸ਼ਿਸ਼ ਕੀਤਾ ਹੈ। Gurani kirtan ਅਤੇ ਪਾਠ ਦੇ ਰੂਪ ਵਿੱਚ ਸਰਵਣ ਕਰਕੇ ਆਪ ਜੀ ਨੇ ਜੀਵਨ ਦੀ ਇਹਨਾਂ ਘੜੀਆਂ ਨੂੰ ਸਫਲਿਆਂ ਕੀਤਾ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਵਿਚਾਰ ਕਰਦਿਆਂ ਹੋਇਆਂ ਭਗਤ ਜੀ ਮਹਾਰਾਜ ਦੇ ਉੱਤਮ ਉਪਦੇਸ਼ ਨੂੰ ਸਮਝਣ ਦਾ ਯਤਨ ਕਰਦੇ ਹਾਂ। ਸੋ ਇਸੇ ਲੜੀ ਤਹਿਤ ਆਪ ਜੀ ਨੇ 134 ਨੰਬਰ ਸ਼ਲੋਕ ਦਾ ਪਾਠ ਹੁਣੇ ਹੀ ਸਰਵਣ ਕੀਤਾ ਹੈ। ਬਸੰਤ ਦੀ ਰੁੱਤ ਵਿੱਚ ਅੰਬਾਂ ਦੇ ਬੂਟਿਆਂ ਨੂੰ ਬੂਰ ਪੈਂਦਾ ਹੈ। ਹੌਲੀ ਹੌਲੀ ਉਹ ਬੂਰ ਕੱਚੀਆਂ ਅੰਬੀਆਂ ਦਾ ਰੂਪ ਧਾਰਨ ਕਰਦਾ ਹੈ। ਫਿਰ ਉਹ ਅੰਬ ਪੱਕ ਜਾਂਦੇ ਹਨ। ਪਰ ਇਸ ਸਾਰੇ ਸਮੇਂ ਦੇ ਦੌਰਾਨ ਕਈ ਵਾਰ ਮੀਂਹ ਵੀ ਆਉਂਦਾ ਹੈ, ਝੱਖੜ ਵੀ ਝੁੱਲਦਾ ਹੈ, ਹਨੇਰੀਆਂ ਵੀ ਵਗਦੀਆਂ ਨੇ। ਜਦੋਂ ਅਜੇ ਅੰਬ ਦੇ ਬੂਟੇ ਨੂੰ ਬੂਰ ਪਿਆ ਹੁੰਦਾ ਹੈ ਤੇ ਹਨੇਰੀ, ਝੱਖੜ ਜਾਂ ਮੀਂਹ ਆਉਣ ਦੇ ਨਾਲ ਬੂਰ ਝੜ ਕੇ ਜ਼ਮੀਨ 'ਤੇ ਡਿੱਗ ਪੈਂਦਾ ਹੈ।
ਜਿਹੜਾ ਬੂਰ ਝੜ ਗਿਆ ਉਹ ਕਿਸੇ ਕੰਮ ਨਹੀਂ ਆਇਆ। ਜਿਹੜਾ ਟਾਹਣੀ ਨਾਲ ਜੁੜਿਆ ਰਿਹਾ, ਹੌਲੀ ਹੌਲੀ ਉਹਨੇ ਹੀ ਕੱਚੀਆਂ ਅੰਬੀਆਂ ਦਾ ਰੂਪ ਲੈ ਲਿਆ। ਪਰ ਮੌਸਮ ਆਪਣੀ ਮਿਜਾਜ਼ ਮੁਤਾਬਕ ਚੱਲਦਾ ਹੈ। ਹਨੇਰੀਆਂ ਫਿਰ ਵੀ ਆਈਆਂ, ਮੀਂਹ ਪਏ, ਝੱਖੜ ਝੁੱਲੇ, ਕੁਝ ਕੱਚੀਆਂ ਅੰਬੀਆਂ ਵੀ ਟੁੱਟ ਕੇ ਜ਼ਮੀਨ ਤੇ ਡਿੱਗ ਪਈਆਂ। ਉਹ ਵੀ ਕਿਸੇ ਲੇਖੇ ਨਾ ਲੱਗੀਆਂ, ਕਿਉਂਕਿ ਬਾਗ ਦਾ ਮਾਲਕ ਤਾਂ ਫਲ ਪਕਾਉਣਾ ਚਾਹੁੰਦਾ ਹੈ। ਉਹਦੇ ਉਹੀ ਕੰਮ ਆਏਗਾ ਜਿਹੜਾ ਪੱਕ ਗਿਆ, ਉਹੀ ਉਹਨੂੰ ਮੁੱਲ ਦੇਵੇਗਾ, ਉਹਦੀ ਮਿਹਨਤ ਅਦਾ ਕਰੇਗਾ। ਇਸੇ ਦੌਰਾਨ ਮੀਂਹ, ਝੱਖੜ, ਹਨੇਰੀਆਂ ਚੱਲਦੀਆਂ ਰਹੀਆਂ, ਪਰ ਜਿਹੜੀਆਂ ਅੰਬੀਆਂ ਟਾਹਣੀਆਂ ਨਾਲ ਜੁੜੀਆਂ ਰਹੀਆਂ ਸਨ, ਉਹ ਹੌਲੀ ਹੌਲੀ ਪੱਕ ਗਈਆਂ। ਪੱਕਣ ਦੀ ਕਗਾਰ ਤੱਕ ਪਹੁੰਚਦਿਆਂ ਪਹੁੰਚਦਿਆਂ ਬਹੁਤ ਸਾਰੇ ਤੂਫਾਨਾਂ ਦਾ ਸਾਹਮਣਾ ਕੀਤਾ। ਮੀਂਹ ਬਾਰਿਸ਼ਾਂ ਪਈਆਂ ਨੇ, ਬਿਜਲੀਆਂ ਲਿਸ਼ਕੀਆਂ ਨੇ, ਝੱਖੜ ਝੁੱਲੇ ਨੇ, ਤੇਜ਼ ਹਵਾਵਾਂ ਵਗੀਆਂ ਨੇ। ਪਰ ਇੱਕ ਚੀਜ਼ ਹੋਰ ਵਾਪਰੀ। ਕੁਝ ਫਲ ਜਿਹੜੇ ਪੱਕੇ ਜਾਂ ਕੱਚੇ ਸਨ, ਕੁਝ ਪੰਛੀਆਂ ਨੇ ਉਹਨਾਂ ਨੂੰ ਟੁੱਕ ਟੁੱਕ ਕੇ ਖਰਾਬ ਕਰ ਦਿੱਤਾ। ਉਹ ਵੀ ਬਾਜ਼ਾਰ ਵਿੱਚ ਨਹੀਂ ਸਨ ਵਿਕਣੇ। ਇਹ ਤਾਂ ਹੋ ਗਈ ਵੀ ਪੰਛੀਆਂ ਦੇ ਦੁਆਰਾ ਤੇ ਮੌਸਮ ਦੇ ਦੁਆਰਾ ਬੂਰ ਪੈਣ ਤੋਂ ਲੈ ਕੇ ਫਲ ਪੱਕਣ ਤੱਕ ਬਹੁਤ ਸਾਰੀਆਂ ਔਂਕੜਾਂ ਦਾ ਸਾਹਮਣਾ ਕਰਨਾ ਪਿਆ। ਪਰ ਜਿਹੜੇ ਪੰਛੀਆਂ ਤੋਂ ਵੀ ਬਚ ਗਏ, ਮੌਸਮ ਦੀ ਮਾਰ ਤੋਂ ਵੀ ਬਚ ਗਏ ਤੇ ਪੱਕ ਗਏ ਤੇ ਦਾਗੀ ਨਾ ਰਹੇ, ਉਹਨਾਂ ਫਲਾਂ ਦਾ ਮੁੱਲ ਪਿਆ। ਪਰ ਇੱਥੇ ਇੱਕ ਹੋਰ ਘਟਨਾ ਵੀ ਵਾਪਰੀ। ਬੂਰ ਝੜ ਕੇ ਜ਼ਮੀਨ ਤੇ ਡਿੱਗਾ, ਕੱਚੀਆਂ ਅੰਬੀਆਂ ਟੁੱਟ ਕੇ ਜ਼ਮੀਨ ਤੇ ਡਿੱਗੀਆਂ, ਟੁੱਕੇ ਹੋਏ ਫਲ ਦੂਰੋਂ ਵਿਖਾਈ ਦਿੱਤੇ। ਪਰ ਇੱਕ ਅਚੰਭੇ ਦੀ ਗੱਲ ਹੋਰ ਸੀ ਵੀ ਇੱਕ ਅੰਬੀ ਜਿਹੜੀ ਸੀ ਜਾਂ ਇੱਕ ਫਲ ਜਿਹੜਾ ਸੀ ਉਹ ਟੁੱਟ ਕੇ ਜ਼ਮੀਨ ਤੇ ਵੀ ਨਹੀਂ ਡਿੱਗਾ, ਪਰ ਉਹ ਸੁੱਕ ਗਿਆ। ਟਾਹਣੀ ਦੇ ਨਾਲ ਜੁੜਿਆ ਹੋਇਆ ਸੀ ਪਰ ਸੁੱਕ ਗਿਆ। ਪਹਿਲਾਂ ਪਹਿਲ ਤੇ ਲੱਗਿਆ ਵੀ ਰੁੱਖ ਨੂੰ ਕੋਈ ਬਿਮਾਰੀ ਪੈ ਗਈ ਹੋਵੇ, ਪਰ ਜੇ ਬਿਮਾਰੀ ਹੁੰਦੀ ਤੇ ਸਾਰੇ ਅੰਬ ਹੀ ਸੁੱਕ ਜਾਂਦੇ। ਇਹ ਕੁਝ ਕੰਬ ਜਿਹੜੇ ਨੇ ਜਾਂ ਕੁਝ ਕੁ ਫਲ ਜਿਹੜਾ ਹੈ, ਕਿਤੇ ਕਿਤੇ ਟਾਵਾਂ ਟਾਵਾਂ ਵਿਰਲਾ ਵਿਰਲਾ ਉਹ ਜੁੜਿਆ ਟਾਹਣੀ ਦੇ ਨਾਲ ਹੀ ਹੈ, ਪਰ ਸੁੱਕ ਗਿਆ, ਵਧਿਆ ਫੁੱਲਿਆ ਨਹੀਂ। ਇਹ ਕੀ ਗੱਲ ਹੋਈ ਹੋਵੇ?
ਇੱਕ ਟਾਹਣੀ ਨੂੰ ਬਿਮਾਰੀ ਹੈ ਤਾਂ ਸਾਰਾ ਫਲ ਸੁੱਕਦਾ। ਇੱਕ ਟਾਹਣੀ ਦੇ ਨਾਲ ਕਿੰਨਾ ਫਲ ਲੱਗਾ ਹੈ ਤੇ ਇੱਕ ਅੱਧ ਫਲ ਜਿਹੜਾ ਉਹਦੇ ਚੋਂ ਸੁੱਕਾ, ਬਾਕੀ ਸਾਰੇ ਪੱਕ ਰਹੇ ਨੇ। ਬਾਕੀ ਟਾਹਣੀਆਂ ਦੇ ਵਿੱਚ ਵੀ ਕਿਤੇ ਕਿਤੇ ਇਸ ਤਰ੍ਹਾਂ, ਬਾਕੀ ਸਾਰਾ ਰੁੱਖ ਵੱਧ ਫੁੱਲ ਰਿਹਾ ਹੈ, ਬੂਟਾ ਵੱਧ ਫੁੱਲ ਰਿਹਾ, ਫਲ ਪੈ ਰਿਹਾ, ਕੋਈ ਸਮੱਸਿਆ ਨਹੀਂ। ਇਸ ਕਰਕੇ ਸਾਰੇ ਰੁੱਖ ਨੂੰ ਤਾਂ ਕੋਈ ਬਿਮਾਰੀ ਨਹੀਂ ਕਹੀ ਜਾ ਸਕਦੀ ਜਾਂ ਸਾਰੇ ਫਲ ਨੂੰ ਬਿਮਾਰੀ ਨਹੀਂ ਕਹੀ ਜਾ ਸਕਦੀ। ਪਰ ਇਹ ਕੀ ਵਾਪਰਿਆ? ਟੁੱਟਾ ਵੀ ਨਹੀਂ, ਜ਼ਮੀਨ ਤੇ ਵੀ ਨਹੀਂ ਡਿੱਗਾ, ਜੁੜਿਆ ਵੀ ਨਾਲ ਹੈ ਪਰ ਵਧਿਆ ਵੀ ਨਹੀਂ। ਉਸ ਨੂੰ ਆਪਣੀ ਬੋਲੀ ਵਿੱਚ ਉਹਨਾਂ ਨੇ ਕਿਹਾ ਵੀ ਇਹ ਕਾਂਬਾ ਖਾ ਗਿਆ ਫਲ, ਯਾਨੀ ਜ਼ਮੀਨ ਤੇ ਨਹੀਂ ਟੁੱਟ ਕੇ ਡਿੱਗਾ, ਤੇਜ਼ ਹਨੇਰੀ ਜਾਂ ਝੱਖੜ ਦੇ ਨਾਲ ਇਹਦਾ ਟਾਹਣੀ ਦੇ ਨਾਲੋਂ ਅੰਦਰੂਨੀ ਸੰਪਰਕ ਟੁੱਟ ਗਿਆ। ਬਾਹਰੋਂ ਜੁੜਿਆ ਰਿਹਾ ਕਿਸੇ ਤਰ੍ਹਾਂ, ਪਰ ਅੰਦਰੋਂ ਟਾਹਣੀ ਦੇ ਨਾਲੋਂ ਇਹਦੀ ਸਾਂਝ ਟੁੱਟ ਗਈ। ਇਸ ਕਰਕੇ ਬਾਹਰੀ ਤੌਰ ਤੇ ਜੁੜਿਆ ਹੋਇਆ ਵੀ ਇਹ ਸੁੱਕਦਾ ਸੜਦਾ ਜਾ ਰਿਹਾ ਹੈ। ਇਹ ਸਾਰਾ ਕੁਝ ਵਾਪਰਿਆ। ਇਹ ਉਦਾਹਰਣ ਭਗਤ ਕਬੀਰ ਜੀ ਮਹਾਰਾਜ ਨੇ ਇਸ ਪਾਵਨ ਸ਼ਲੋਕ 'ਚ ਦਿੱਤੀ ਹੈ। ਇਹ ਕਿਸ ਪ੍ਰਥਾਏ ਦਿੱਤੀ ਹੈ? ਇਸ ਉਦਾਹਰਣ ਦਾ ਤਾਤਪਰਜ ਮੁੱਖ ਭਾਵ ਇਹ ਹੈ ਕਿ ਜਦੋਂ ਅਸੀਂ ਦੀਨ ਦੇ, ਧਰਮ ਦੇ, ਪਰਮੇਸ਼ਰ ਦੇ ਮਾਰਗ ਤੇ ਤੁਰਦੇ ਹਾਂ ਤੇ ਬਹੁਤ ਔਂਕੜਾਂ ਨੇ ਸਾਡੇ ਰਸਤੇ 'ਚ, ਭਗਤੀ ਦੇ ਰਾਹ ਤੇ ਤੁਰਦੇ ਹਾਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਸਾਡੇ ਰਸਤੇ 'ਚ। ਜਦੋਂ ਅਜੇ ਸਾਡੀ ਬਿਰਤੀ ਕੱਚੀ ਹੁੰਦੀ ਹੈ, ਜੇ ਸਾਡੇ ਅੰਦਰ ਉਤਸ਼ਾਹ ਪੈਦਾ ਹੁੰਦਾ ਹੈ, ਉੱਦਮ ਪੈਦਾ ਹੁੰਦਾ ਹੈ, ਭਾਵਨਾ ਪੈਦਾ ਹੁੰਦੀ ਹੈ ਵੀ ਕਰੀਏ ਇਸ ਪਾਸੇ ਕੁਝ ਨਾ ਕੁਝ ਯਤਨ ਕਰੀਏ, ਕੋਈ ਐਫਰਟ ਕਰੀਏ, ਕੋਈ ਕੋਸ਼ਿਸ਼ ਕਰੀਏ, ਉਸ ਵੇਲੇ ਆਲੇ ਦੁਆਲੇ ਦੀਆਂ ਮੱਤਾਂ ਜਾਂ ਕੁਝ ਦਿਲ ਢਾਊ ਖਿਆਲ, ਹੌਸਲਾ ਡੇਗਣ ਵਾਲੇ ਵਿਚਾਰ ਜਾਂ ਪਹਿਲਾਂ ਤਾਂ ਬਣੇ ਹੋਏ ਕੁਝ ਸੰਸਕਾਰ ਜਾਂ ਆਲੇ ਦੁਆਲੇ ਦੀਆਂ ਵਾਸ਼ਨਾਵਾਂ ਬੰਦੇ ਨੂੰ ਦਬਾ ਲੈਂਦੀਆਂ ਨੇ ਤੇ ਉਹ ਉਤਸ਼ਾਹ ਥਾਈਂ ਰਹਿ ਜਾਂਦਾ ਹੈ। ਮਾਨੋ ਜਿਵੇਂ ਬੂਰ ਪਿਆ ਸੀ ਤੇ ਝੜ ਗਿਆ। ਕੁਝ ਲੋਕ ਉੱਥੇ ਹੀ ਦਮ ਤੋੜ ਜਾਂਦੇ ਨੇ। ਖਿਆਲ ਬਣਦੇ ਨੇ ਉਹਨਾਂ ਦੇ ਅੰਦਰ ਵੀ ਕੋਈ ਚੰਗਾ ਕਰੀਏ, ਕੋਈ ਉੱਦਮ ਕਰੀਏ, ਕੋਈ ਯਤਨ ਕਰੀਏ, ਕੋਈ ਕੋਸ਼ਿਸ਼ ਕਰੀਏ, ਕੋਈ ਭਲੇ ਪਾਸੇ ਤੁਰੀਏ, ਕੋਈ ਚੰਗਾ ਕੰਮ ਵੀ ਜ਼ਿੰਦਗੀ 'ਚ ਕਰਨਾ ਚਾਹੀਦਾ ਹੈ। ਆਪਣੇ ਤੋਂ ਉੱਪਰ ਉੱਠ ਕੇ ਕੋਈ ਦੂਜਿਆਂ ਲਈ ਵੀ ਕੁਝ ਥੋੜ੍ਹਾ ਬਹੁਤ ਯਤਨ ਹੋਣਾ ਚਾਹੀਦਾ ਮੇਰੇ ਵੱਲੋਂ। ਖਿਆਲ ਬੜੇ ਨੇਕ ਨੇ, ਵਿਚਾਰ ਬੜੇ ਚੰਗੇ ਨੇ, ਪੈਦਾ ਹੁੰਦੇ ਨੇ, ਉਤਸ਼ਾਹ ਵੀ ਆਉਂਦਾ ਵੀ ਹਾਂ ਕਰਦੇ ਹਾਂ ਕੁਝ।
ਪਰ ਉਹ ਦਿਲ ਦੀਆਂ ਦਿਲ 'ਚ ਹੀ ਰਹਿ ਜਾਂਦੀਆਂ, ਫੇਰ ਉਲਝ ਜਾਂਦੇ ਨੇ। ਉਹ ਅੰਦਰ ਦੇ ਖਿਆਲ ਜਿਹੜੇ ਨੇ ਉਹ ਪੈਦਾ ਤੇ ਹੋਏ, ਮਾਨੋ ਜਿਵੇਂ ਬੂਰ ਪੈ ਗਿਆ ਬੂਟੇ ਨੂੰ, ਪਰ ਉਹ ਬੂਰ ਵਧੇ ਫੁੱਲੇ ਅੱਗੇ ਤੇ ਤਾਂ ਹੀ ਗੱਲ ਹੈ ਨਾ। ਇਕੱਲੇ ਦਿਲ 'ਚ ਖਿਆਲ ਆਏ, ਵਿਚਾਰ ਆਏ, ਚੰਗੀ ਗੱਲ ਹੈ, ਤਾਂ ਪਹਿਲੀ ਪੌੜੀ, ਪਹਿਲਾ ਸਟੈਪ ਹੈ, ਪਹਿਲਾ ਕਦਮ ਹੈ, ਇਹ ਬੜਾ ਜ਼ਰੂਰੀ ਹੈ। ਬੂਰ ਪਏ ਬਿਨਾਂ ਅੰਬ ਨਹੀਂ ਬਣਨੇ, ਫਲ ਨਹੀਂ ਪੱਕਣਾ। ਪਰ ਜੇ ਬੂਰ ਹੀ ਝੜ ਜਾਏ ਤੇ ਤਾਂ ਵੀ ਗੱਲ ਨਹੀਂ ਬਣਨੀ। ਸੋ ਜਿਹੜਾ ਝੱਖੜ ਨੇ, ਹਨੇਰੀਆਂ ਨੇ, ਉਹ ਕੀ ਨੇ? ਨੈਗੇਟਿਵ ਖਿਆਲ ਜਦੋਂ ਆਪਾਂ ਸੁਣਦੇ ਹਾਂ, ਸਾਡਾ ਹੌਸਲਾ ਪਸਤ ਕਰਨ ਵਾਲੇ ਖਿਆਲ, ਉਤਸ਼ਾਹਹੀਣ ਵਿਚਾਰ, ਜਾਂ ਪਹਿਲਾਂ ਤਾਂ ਬਣੀਆਂ ਹੋਈਆਂ ਜਿਹੜੀਆਂ ਅੰਦਰ ਧਾਰਨਾਵਾਂ ਜਾਂ ਵਾਸ਼ਨਾਵਾਂ ਨੇ, ਆਸੇ-ਪਾਸੇ ਦੀ ਖਿੱਚ ਹੈ, ਉਹ ਦਬਾਅ ਪਾ ਲੈਂਦੀ ਹੈ, ਜਾਂ ਮਾੜੀ ਸੰਗਤ ਪ੍ਰਭਾਵ ਪਾ ਲੈਂਦੀ, ਉਹ ਅੰਦਰ ਦੇ ਚੰਗੇ ਖਿਆਲ ਨੱਪੇ ਘੁੱਟੇ ਰਹਿ ਜਾਂਦੇ ਨੇ, ਇੰਪਲੀਮੈਂਟ ਨਹੀਂ ਹੁੰਦੇ, ਅੱਗੇ ਨਹੀਂ ਵੱਧਦੇ। ਇਹਨੂੰ ਕਬੀਰ ਜੀ ਮਹਾਰਾਜ ਨੇ ਕਿਹਾ ਵੀ ਮਾਨੋ ਜਿਵੇਂ ਅੰਬਾਂ ਦੇ ਬੂਟੇ ਨੂੰ ਬੂਰ ਪਿਆ, ਹਨੇਰੀ ਆਈ, ਝੱਖੜ ਝੁੱਲਿਆ ਤੇ ਬੂਰ ਝੜ ਗਿਆ। ਜਿਹੜਾ ਬੂਰ ਝੜ ਗਿਆ ਉਹਨੇ ਹੁਣ ਫਲ ਥੋੜ੍ਹੀ ਬਣਨਾ। ਇੱਕ ਇਸ ਤੋਂ ਅਗਲੀ ਸਟੇਜ ਹੈ, ਉਹ ਕੀ ਹੈ ਵੀ ਉਹ ਬੂਰ ਜਿਹੜਾ ਹੈ ਉਹ ਝੱਖੜਾਂ ਦੀ ਤਾਬ ਸਹਿ ਗਿਆ ਤੇ ਹੌਲੀ ਹੌਲੀ ਅੰਬਾਂ, ਹੌਲੀ ਹੌਲੀ ਫਲਾਂ ਦਾ ਰੂਪ ਧਾਰਨ ਕਰ ਗਿਆ, ਪਰ ਅਜੇ ਕੱਚਾ ਫਲ ਹੈ। ਯਾਨੀ ਬੰਦੇ ਨੇ ਅੰਦਰ ਉਤਸ਼ਾਹ ਪੈਦਾ ਹੋਇਆ, ਖਿਆਲ ਪੈਦਾ ਹੋਇਆ, ਨੇਕ ਵਿਚਾਰ ਪੈਦਾ ਹੋਇਆ, ਉਹਦਾ ਉਹਨੇ ਅਭਿਆਸ ਕਰਨਾ ਸ਼ੁਰੂ ਕਰ ਲਿਆ। ਉਹ ਜਦੋਂ ਅਜੇ ਅਭਿਆਸ ਦੇ ਵਿੱਚ ਹੈ, ਪ੍ਰੈਕਟਿਸ ਕਰ ਰਿਹਾ ਹੈ, ਵੈਸੇ ਪ੍ਰੈਕਟਿਸ ਤੇ ਸਦਾ ਹੀ ਹੁੰਦੀ ਰਹਿਣੀ ਹੈ, ਪਰ ਅਜੇ ਕਿਉਂਕਿ ਸੁਰਤ ਪੱਕੀ ਨਹੀਂ, ਮਜ਼ਬੂਤ ਨਹੀਂ, ਅੰਦਰੋਂ ਦ੍ਰਿੜਤਾ ਨਹੀਂ ਆਈ ਅਜੇ ਪੂਰੀ, ਅਜੇ ਉਹ ਸੰਸਕਾਰ ਆਦਤ ਨਹੀਂ ਬਣੀ, ਉਹ ਜਿਹੜੇ ਖਿਆਲ ਸਨ ਉਹਨਾਂ ਨੇ ਜੇ ਇੰਪਲੀਮੈਂਟ ਹੋਣਾ, ਅਭਿਆਸ 'ਚ ਆਉਣਾ, ਫਿਰ ਉਹ ਪੱਕਣੇ, ਮਜ਼ਬੂਤ ਹੋਣੇ ਨੇ, ਸਹਿ ਸੁਭਾਅ ਤੱਕ ਦੀ ਅਵਸਥਾ ਤੇ ਜਾਣਾ। ਉਦੋਂ ਵੀ ਕਠਿਨਾਈਆਂ ਆਈਆਂ, ਅਜੇ ਅਭਿਆਸ ਕੱਚਾ ਸੀ, ਫਿਰ ਵੀ ਬੰਦਾ ਵਰਗਲਾਇਆ ਗਿਆ। ਉਹਨਾਂ ਹੀ ਚੀਜ਼ਾਂ ਨੇ ਫੇਰ ਜ਼ਿਆਦਾ ਹਾਵੀ ਹੋ ਕੇ ਪ੍ਰਭਾਵ ਪਾਇਆ, ਆਸੇ-ਪਾਸੇ ਦੀ ਖਿੱਚ ਪਈ, ਲੋਕਾਂ ਦੀਆਂ ਮੱਤਾਂ ਲਈਆਂ, ਖਿਆਲ ਸੁਣੇ, ਮਾੜੀ ਸੰਗਤ ਵਿੱਚ ਬੰਦਾ ਬੈਠ ਗਿਆ, ਪੁਰਾਣੀਆਂ ਚੀਜ਼ਾਂ ਦਾ ਫਿਰ ਪ੍ਰਭਾਵ ਅੰਦਰ ਪਿਆ ਤੇ ਥਿੜਕ ਗਿਆ। ਚੰਗਾ ਭਲਾ ਤੁਰਦਾ ਤੁਰਦਾ ਇਨਸਾਨ ਥਿੜਕ ਗਿਆ। ਕਾਫੀ ਸਮਾਂ ਲਾਇਆ, ਬੜੀ ਮਿਹਨਤ ਕੀਤੀ, ਬੜੀ ਕੋਸ਼ਿਸ਼ ਕੀਤੀ, ਸੋਹਣਾ ਚੱਲ ਰਿਹਾ ਸੀ, ਪਰ ਅਜੇ ਕੱਚਾ ਸੀ, ਅੰਦਰੋਂ ਕਚਿਆਈ ਸੀ, ਥਿੜਕਣ ਪੈਦਾ ਹੋ ਗਈ, ਡਾਵਾਂ ਡੋਲ ਹੋ ਗਿਆ।
ਬਾਬਾ ਫਰੀਦ ਸਾਹਿਬ ਦਾ ਸ਼ਲੋਕ ਸਾਂਝਾ ਕਰਦਾ ਹਾਂ। ਉਹ ਲਿਖਦੇ ਨੇ, ਕਹਿੰਦੇ ਨੇ, ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹ। ਘਰ ਥੋੜਾ ਦੂਰ ਹੈ ਆਪਣੇ ਪਿਆਰੇ ਦਾ, ਆਪਣੀ ਜਗ੍ਹਾ ਤੋਂ ਮੈਂ ਤੁਰ ਪਿਆ, ਗਲੀ 'ਚ ਚਿੱਕੜ ਹੈ, ਮੀਂਹ ਪੈ ਰਿਹਾ, ਵਰਖਾ ਹੋ ਰਹੀ ਹੈ, ਮੀਂਹ ਦੇ ਨਾਲ ਗਲੀਆਂ ਚਿੱਕੜ ਦੇ ਨਾਲ ਭਰੀਆਂ ਹੋਈਆਂ ਨੇ। ਤੇ ਜੇ ਜਦੋਂ ਮੈਂ ਸੋਚਿਆ ਵੀ ਮੈਂ ਬਾਹਰ ਨਿਕਲਿਆ ਤੇ ਇੰਨਾ ਚਿੱਕੜ ਕਿਵੇਂ ਲੰਘ ਕੇ ਜਾਵਾਂਗਾ, ਇੰਨਾ ਗਾਰਾ, ਇੰਨੀ ਮਿੱਟੀ, ਇੰਨਾ ਚਿੱਕੜ, ਇਹ ਛਿੱਟੇ ਮੇਰੇ ਤੇ ਪੈਣਗੇ, ਕੱਪੜੇ, ਸਰੀਰ ਲਿਬੜ ਜਾਏਗਾ। ਉੱਤੋਂ ਮੀਂਹ ਵੀ ਪੈ ਰਿਹਾ ਤੇ ਜਿਹੜੀ ਕੰਬਲੀ ਦੀ ਮੈਂ ਬੁੱਕਲ ਮਾਰੀ ਇਹ ਵੀ ਸਾਰੀ ਭਿੱਜ ਜਾਣੀ ਹੈ। ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹ, ਚੱਲਾਂ ਤਾਂ ਭਿੱਜੈ ਕੰਬਲੀ, ਤੁਰਦਾ ਤੇ ਕੰਬਲੀ ਮੇਰਾ ਪਹਿਰਾਵਾ ਵੀ ਭਿੱਜਦਾ ਹੈ, ਪਰ ਜੇ ਮੈਂ ਨਹੀਂ ਜਾਂਦਾ ਰਹਾਂ ਤਾਂ ਟੁੱਟੈ ਨੇਹ। ਜੇ ਤੁਰਦਾ ਨਹੀਂ, ਚਿੱਕੜ ਵੇਖ ਕੇ ਡਰ ਜਾਣਾ, ਮੀਂਹ ਵੇਖ ਕੇ ਵੀ ਕੱਪੜੇ ਭਿੱਜਣਗੇ, ਕੰਬਲੀ ਭਿੱਜ ਜਾਏਗੀ, ਫਿਰ ਨੇਹ ਟੁੱਟਦਾ ਹੈ। ਫਿਰ ਮੈਂ ਚੋਣ ਕਰਦਾ। ਫਰੀਦ ਸਾਹਿਬ ਜੀ ਕਹਿੰਦੇ ਮੈਂ ਚੋਣ ਕੀਤੀ ਵੀ ਇੰਪੋਰਟੈਂਟ ਕਿਹੜੀ ਚੀਜ਼ ਹੈ, ਉੱਤਮ ਚੀਜ਼ ਕਿਹੜੀ ਹੈ। ਨੇਹ ਉੱਤਮ ਹੈ ਕਿ ਜਾਂ ਚਿੱਕੜ ਦਾ ਡਰ ਤੇ ਕੰਬਲੀ ਭਿੱਜ ਜਾਏਗੀ, ਇਹ ਡਰ ਵੀ ਕੰਬਲੀ ਮਹੱਤਵਪੂਰਨ ਹੈ, ਭਿੱਜ ਜਾਏਗੀ ਤੇ ਸੁੱਕ ਜਾਏਗੀ, ਫਿਰ ਕੀ ਹੋਏਗਾ? ਚਿੱਕੜ ਲੰਘਣਾ ਪਏਗਾ, ਥੋੜੀ ਤਕਲੀਫ ਹੋਏਗੀ, ਔਖਾ ਹੋਏਗਾ, ਕੱਪੜੇ ਗੰਦੇ ਹੋਣਗੇ, ਤਨ ਮੈਲਾ ਹੋਏਗਾ, ਪਰ ਨੇਹ ਕੀਮਤੀ ਚੀਜ਼ ਹੈ। ਜੇ ਨੇਹ ਟੁੱਟ ਗਿਆ ਤੇ ਦੁਬਾਰਾ ਜੋੜਨਾ ਔਖਾ ਹੈ, ਨੇਹ ਪਾਲਣਾ ਔਖਾ ਹੈ। ਇਹ ਚੀਜ਼ਾਂ ਤੇ ਫਿਰ ਵੀ ਸਵਾਰੀਆਂ ਜਾ ਸਕਣਗੀਆਂ, ਤਨ ਧੋਤਾ ਜਾ ਸਕਦਾ ਹੈ, ਕੱਪੜੇ ਸੁਕਾਏ ਜਾ ਸਕਦੇ ਨੇ, ਮੈਲ ਲਾਹੀ ਜਾ ਸਕਦੀ ਹੈ, ਤਨ ਤੋਂ ਵੀ, ਬਸਤਰ ਤੋਂ ਵੀ। ਫਿਰ ਕਹਿੰਦੇ ਮੈਂ ਖਿਆਲ ਕੀਤਾ। ਹੁਣ ਇਸ ਸ਼ਲੋਕ ਦਾ ਭਾਵ ਸਮਝੀਏ। ਪਰਮੇਸ਼ਰ ਦਾ ਦਰ ਪ੍ਰਾਪਤ ਕਰਨਾ ਵਿਸ਼ਈ ਤੇ ਵਿਕਾਰੀ ਮਨੁੱਖ ਲਈ ਥੋੜਾ ਦੂਰ ਹੈ, ਥੋੜਾ ਔਖਾ ਹੈ, ਕਠਨ ਹੈ, ਬਿਖਮ ਹੈ। ਵਿਕਾਰਾਂ ਦਾ ਚਿੱਕੜ ਆਉਣਾ ਹੈ ਰਾਹ 'ਚ, ਦਿਲ ਢਾਊ ਖਿਆਲ ਆਉਣੇ ਨੇ, ਢਹਿੰਦੀ ਕਲਾ ਦੇ ਖਿਆਲ ਆਉਣੇ ਨੇ, ਆਸੇ-ਪਾਸੇ ਨੇ ਪ੍ਰਭਾਵ ਪਾਉਣਾ ਹੈ, ਪਹਿਲੇ ਬਣੇ ਹੋਏ ਸੁਭਾਅ ਨੇ ਅੰਦਰੋਂ ਖਿੱਚ ਪਾਉਣੀ ਹੈ ਵੀ ਕਿੱਧਰ ਤੁਰਿਆ ਜਾਂਦਾ ਹੈ, ਆਹ ਕੰਮ ਠੀਕ ਹੈ, ਜਿੱਥੇ ਤੂੰ ਪਹਿਲਾਂ ਇਸੇ ਨੂੰ ਜਾਰੀ ਰੱਖ, ਨਵਾਂ ਰਾਹ ਨਾ ਚੁਣ। ਇਹ ਮੰਨੋ ਵੀ ਸਾਰਾ ਚਿੱਕੜ ਹੈ ਜਿਹੜਾ ਮੇਰੇ ਸਾਹਮਣੇ, ਤੇ ਮੈਨੂੰ ਡਰ ਆਉਂਦਾ ਵੀ ਕਿਵੇਂ ਤੁਰਾਂ।
ਮਨ ਨਾ ਡਰਦਾ ਹੈ, ਮਨ ਅੰਦਰ ਖੌਫ ਆਉਂਦਾ ਹੈ, ਘਬਰਾਹਟ ਹੁੰਦੀ ਹੈ, ਕਿੱਦਾਂ ਤੁਰਾਂਗਾ, ਮੈਨੂੰ ਆਦਤ ਜੋ ਨਹੀਂ ਇਹ ਕੰਮ ਕਰਨ ਦੀ, ਸੁਭਾਅ ਜੋ ਨਹੀਂ ਬਣਿਆ, ਨਵੀਂ ਚੀਜ਼ ਹੈ ਤੇ ਇਸ ਕਰਕੇ ਥੋੜ੍ਹਾ ਡਰ ਵੀ ਆਉਂਦਾ ਹੈ, ਨਰਵਸ ਵੀ ਹੁੰਦਾ ਹੈ, ਭੈ ਆਉਂਦਾ ਹੈ ਅੰਦਰ ਵੀ ਇੰਨਾ ਔਖਾ ਕੰਮ ਕਿਵੇਂ ਕਰਾਂਗਾ, ਮੇਰੇ ਤੋਂ ਹੋਣਾ ਨਹੀਂ। ਫਿਰ ਕਹਿੰਦੇ ਨੇ ਵੀ ਵਿਕਾਰ ਤਾਂ ਆਪਣਾ ਪ੍ਰਭਾਵ ਪਾਈ ਜਾਣਗੇ, ਭਾਵੇਂ ਤੂੰ ਖੜਾ ਰਹੇ ਤੇ ਭਾਵੇਂ ਤੁਰਿਆ ਚੱਲ। ਵਿਕਾਰਾਂ ਦਾ ਕਰਮ ਹੈ ਪ੍ਰਭਾਵ ਪਾਉਣਾ। ਵਾਸ਼ਨਾਵਾਂ ਉਹੀ ਰਹਿਣਗੀਆਂ, ਕਾਮ ਰਹੇਗਾ, ਕ੍ਰੋਧ ਰਹੇਗਾ, ਲੋਭ, ਮੋਹ, ਹੰਕਾਰ, ਈਰਖਾ, ਨਿੰਦਾ, ਤ੍ਰਿਸ਼ਨਾ, ਇਹ ਸਭ ਕੁਝ ਇਹ ਵਰਖਾ ਹੁੰਦੀ ਰਹਿਣੀ ਹੈ। ਇਹ ਸੰਸਾਰ ਹੈ ਨਾ, ਇੱਥੇ ਚੱਲਦਾ ਰਹਿਣਾ। ਫਿਰ ਮੈਂ ਅਖੀਰ ਸੋਚਿਆ ਨੇਹ ਪਾਲਣਾ ਜ਼ਰੂਰੀ ਹੈ। ਇਹ ਚਿੱਕੜ ਨੂੰ ਮੈਂ ਲੰਘ ਜਾਏ ਤਾਂ ਡਰਨਾ, ਇਹਨੂੰ ਲੰਘ ਜਾ। ਨਿੰਦਾ ਵੀ ਹੋਵੇਗੀ ਸਹਿ ਜਾ, ਵਡਿਆਈ ਵੀ ਹੋਵੇਗੀ ਹੰਕਾਰ ਚ ਨਾ ਆਈਂ, ਇਹ ਵੀ ਚਿੱਕੜ ਹੈ। ਫਿਰ ਮੈਂ ਅਹਿਦ ਕੀਤਾ ਵੀ ਜੋ ਸਿਜੋ ਕੰਬਲੀ ਅੱਲਾਹ ਵਰਸੈ ਮੇਹ, ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾ ਹੀ ਨੇਹ। ਫਿਰ ਮੈਂ ਅਹਿਦ ਕਰ ਲਿਆ ਆਪਣੇ ਮਨ ਨੂੰ, ਮੈਂ ਕਮਿਟਡ ਹੋ ਗਿਆ, ਜੋ ਮਰਜ਼ੀ ਪਿਆ ਹੋਵੇ। ਕਬੀਰ ਸਮੁੰਦ ਨਾ ਛੋਡੀਐ ਜਾਓ ਤਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨਾ ਕਹੇ ਹੈ ਕੋਈ। ਸਾਹਿਬ ਸਤਿਗੁਰੂ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਨੇ ਫਿਰ ਉੱਥੇ ਜਾ ਕੇ ਇੱਕ ਰੁਕਾਵਟ ਆ ਜਾਂਦੀ ਹੈ ਵੀ ਅਜੇ ਅਭਿਆਸ ਮੁਕੰਮਲ ਨਹੀਂ, ਆਲਾ ਦੁਆਲਾ ਪ੍ਰਭਾਵ ਪਾ ਲੈਂਦਾ, ਤੁਸੀਂ ਫਿਰ ਪਿਛਾਂਹ ਤੁਰ ਪੈਂਦੇ ਹੋ। ਆਪਣੀ ਮਿਹਨਤ ਵਿੱਚੇ ਛੱਡ ਕੇ, ਆਪਣੀ ਕੋਸ਼ਿਸ਼, ਆਪਣਾ ਸਟਰਗਲ, ਆਪਣਾ ਸੰਘਰਸ਼ ਵਿੱਚੇ ਛੱਡ ਕੇ ਤੁਸੀਂ ਫਿਰ ਤੁਰ ਪੈਂਦੇ ਹੋ। ਉੱਥੇ ਵੀ ਜਾ ਕੇ ਰੁਕਾਵਟ ਆਈ, ਸਮੱਸਿਆ ਖੜੀ ਹੋਈ। ਅਜੇ ਅਭਿਆਸ ਪੱਕਿਆ ਨਹੀਂ ਸੀ, ਸੁਰਤ ਅਜੇ ਮਜ਼ਬੂਤ ਨਹੀਂ ਸੀ, ਸੁਰਤ ਅਜੇ ਕੱਚੀ ਸੀ, ਤੇ ਆਲੇ ਦੁਆਲੇ ਨੇ ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ ਵਾਲਾ ਅਜੇ ਪੱਖ ਨਹੀਂ ਸੀ ਆਇਆ ਵੀ ਮੈਂ ਇੰਨਾ ਬੇਪਰਵਾਹ ਹੋ ਜਾਵਾਂ ਕੋਈ ਫਰਕ ਨਹੀਂ ਪਿਆ। ਹੁਣ ਫਰਕ ਹੀ ਨਹੀਂ ਪੈਂਦਾ, ਪਰ ਅਜੇ ਫਰਕ ਪੈ ਰਿਹਾ ਸੀ ਕਿਉਂਕਿ ਸੁਰਤ ਕੱਚੀ ਹੈ। ਹੁਣ ਜਿਹਨੇ ਇਹ ਸਟੇਜ ਵੀ ਲੰਘ ਲਈ, ਰਾਸੇ ਪੈ ਰਿਹਾ, ਉਹਨੂੰ ਇੱਕ ਹੋਰ ਹੋਣਾ ਵੀ ਕੁਸੰਗ ਰੂਪੀ ਪੰਛੀਆਂ ਨੇ ਉਹਨੂੰ ਅਜੇ ਠੂੰਗੇ ਮਾਰਨੇ ਨੇ, ਡੰਗਣਾ। ਅਜੇ ਕੁਸੰਗ ਨੇ ਪ੍ਰਭਾਵ ਵੀ ਪਾਉਣਾ। ਪੁਰਾਣੇ ਸਾਥੀ ਉੱਠਣਗੇ, ਉਹਨਾਂ ਨੂੰ ਵੇਖਾਂਗਾ ਮੋਹ ਜਿਹਾ ਜਾਗੇਗਾ, ਨੱਕ ਨਮੂਜ ਆਏਗਾ, ਲੋਕ ਕੀ ਕਹਿਣਗੇ, ਲੋਕ ਲਾਜ ਆਏਗੀ, ਕੁੱਲ ਦੀ ਰੀਤ ਆਏਗੀ, ਮੇਰੇ ਜੀ ਵੱਡੇ ਵਡੇਰੇ ਐਵੇਂ ਕਰਦੇ ਸੀ, ਮੈਂ ਕਿਵੇਂ ਛੱਡ ਦਿਆਂ। ਬੜਾ ਕੁਝ ਹੁੰਦਾ, ਕਿਤੇ ਥੋੜ੍ਹਾ ਕੁਝ ਜੰਜਾਲ, ਇੰਨਾ ਜੰਜਾਲ ਗਲ ਤੋਂ ਲਾਹੁਣਾ ਬੜੀ ਔਖੀ ਖੇਡ ਹੈ।
ਅੰਦਰ ਦੀਆਂ ਵਾਸ਼ਨਾਵਾਂ ਨਾਲ ਵੱਖਰਾ ਲੜਨਾ ਹੈ, ਭੈੜੇ ਖਿਆਲਾਂ ਨਾਲ ਵੱਖਰਾ ਲੜਨਾ ਹੈ, ਭੈੜੀ ਸੰਗਤ ਨਾਲ ਵੱਖਰਾ ਯੁੱਧ ਕਰਨਾ ਪੈਣਾ ਹੈ, ਲੋਕ ਲਾਜ ਛੱਡਣੀ, ਕੁਲਾ ਰੀਤ ਛੱਡਣੀ, ਇਹ ਸਾਰੀਆਂ ਚੀਜ਼ਾਂ ਨਾਲ ਸਿੱਝਣਾ ਪਏਗਾ। ਪੂਰਾ ਜਾਨੀ ਮੈਦਾਨੇ ਜੰਗ ਹੈ। ਉਹ ਕੁਸੰਗ ਰੂਪੀ ਪੰਛੀ ਵੀ ਅਜੇ ਡੰਗਣਗੇ, ਉਹਨਾਂ ਨੇ ਵੀ ਮੱਤਾਂ ਦੇਣੀਆਂ ਨੇ। ਬਾਬਾ ਰਵਿਦਾਸ ਸਾਹਿਬ ਜੀ ਦਾ ਇੱਕ ਬਚਨ ਹੈ, ਉਹ ਕਹਿੰਦੇ ਨੇ, ਸ਼ਹਿ ਕੀ ਸਾਰ ਸੁਹਾਗਨ ਜਾਣੈ, ਤਜ ਅਭਿਮਾਨ ਸੁਖ ਰਲੀਆਂ ਮਾਨੈ, ਤਨ ਮਨ ਦੇ ਨਾ ਅੰਤਰ ਰੱਖੈ, ਅਵਰਾਂ ਦੇਖ ਨਾ ਸੁਣੈ ਭਾਖੈ। ਉਹ ਕਹਿੰਦੇ ਮਾੜੀ ਮੱਤ ਤੋਂ ਵੀ ਬਚਣਾ ਪੈਣਾ, ਉਹ ਵੀ ਪ੍ਰਭਾਵ ਪਾਉਂਦੀ ਹੈ। ਕਹਿੰਦੇ ਇਹ ਰੁਕਾਵਟ ਵੀ ਲੰਘ ਗਏ, ਫੇਰ ਕਿਤੇ ਜਾ ਕੇ ਪੱਕੇ ਹੋਏ ਫਲ ਵਾਂਗ ਗੁਰਮੁਖ ਦੀ ਅਵਸਥਾ ਮਿਲੇਗੀ, ਸੰਤ ਦੀ ਅਵਸਥਾ ਮਿਲੇਗੀ, ਪਾਕ ਸਾਫ ਉਜਲਾ ਮਨ ਮਿਲੇਗਾ, ਭਗਤੀ ਭਾਵ ਅੰਦਰ ਟਿਕੇਗਾ ਤੇ ਫੇਰ ਉਹਦੇ ਦਰ ਤੇ ਪ੍ਰਵਾਨ ਹੋਇਆ ਜਾਏਗਾ। ਪਰ ਇੱਕ ਅੜਚਣ ਅਜੇ ਹੋਰ ਮੌਜੂਦ ਹੈ। ਕਈ ਵਾਰ ਬੰਦਾ ਬਾਹਰੋਂ ਨਹੀਂ ਟੁੱਟਦਾ, ਅੰਦਰੋਂ ਟੁੱਟ ਜਾਂਦਾ ਹੈ। ਇੱਕ ਤਾਂ ਹੁੰਦਾ ਨਾ ਅਭਿਆਸ ਛੱਡ ਹੀ ਗਿਆ, ਦੂਰੀ ਬਣਾ ਲਈ ਉਹਨੇ ਵੀ ਨਹੀਂ ਮੇਰੇ ਕੰਮ। ਉਹਨਾਂ ਨੂੰ ਆਪਾਂ ਕਹਿੰਦੇ ਤੂੰ ਤਾਂ ਭਲਾ ਸੋਹਣਾ ਸੇਵਾ ਕਰਦਾ ਸੀ, ਪਾਠ ਕਰਦਾ ਸੀ, ਧਰਮ ਸਥਾਨ ਤੋਂ ਬੜਾ ਲੋਕਾਂ ਦੇ ਭਲੇ ਦੇ ਕੰਮ, ਹੁਣ ਤੈਨੂੰ ਕੀ ਹੋਇਆ, ਤੂੰ ਬਿਲਕੁਲ ਹੀ ਛੱਡ ਗਿਆ। ਉਹ ਬਾਹਰੋਂ ਵੀ ਛੱਡ ਗਿਆ, ਅੰਦਰੋਂ ਵੀ ਛੱਡ ਗਿਆ। ਪਰ ਇੱਕ ਉਹ ਹੈ ਜੇ ਜਿਹੜਾ ਬਾਹਰੋਂ ਨਹੀਂ ਛੱਡ ਸਕਿਆ, ਅੰਦਰੋਂ ਛੱਡਿਆ ਵਰਗਾ ਹੀ ਹੈ। ਬਾਹਰੋਂ ਜੁੜਿਆ ਹੋਇਆ, ਤਨ ਕਰਕੇ ਨਹੀਂ ਲੱਗੇਗਾ ਵੀ ਉਹ ਟੁੱਟਿਆ, ਪਰ ਉਹਦੇ ਕਰਮ ਨੂੰ ਵੇਖ ਕੇ, ਉਹਦੇ ਵਿਹਾਰ ਨੂੰ ਵੇਖ ਕੇ ਲੱਗੇਗਾ ਵੀ ਗੱਲ ਕੀ ਹੈ, ਵੀ ਬਾਹਰੋਂ ਤਾਂ ਬੰਦਾ ਜੁੜਿਆ ਵਰਗਾ ਹੈ, ਅੰਦਰ ਇਹਦੇ ਨਾ ਕੋਈ ਪ੍ਰੇਮ ਹੈ, ਨਾ ਭਾਵ ਹੈ, ਨਾ ਉਹ ਗੁਣ ਨੇ, ਨਾ ਉਹੋ ਜਿਹਾ ਵਿਹਾਰ ਹੈ। ਜਿਸ ਰਾਹ ਤੇ ਤੁਰਿਆ ਉਹੋ ਜਿਹਾ ਤੇ ਹੋਣਾ ਚਾਹੀਦਾ ਹੈ ਨਾ ਕਰਮ। ਕਰਮ ਉਹੋ ਜਿਹਾ ਨਹੀਂ, ਵਿਖਾਵਾ ਉਹੋ ਜਿਹਾ ਹੈ। ਦੇਹੀ ਕਰਕੇ ਜੁੜਿਆ ਹੋਇਆ, ਮਨ ਕਰਕੇ ਟੁੱਟਿਆ ਹੋਇਆ ਹੈ। ਉੱਥੇ ਆ ਕੇ ਜਿਹੜਾ ਫਰਕ ਹੈ ਉਹਨੂੰ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਵੀ ਉਸ ਫਲ ਵਰਗੀ ਅਵਸਥਾ ਹੈ ਜਿਹੜਾ ਬਾਹਰੋਂ ਜੁੜਿਆ ਹੈ, ਪਰ ਟਾਹਣੀ ਨਾਲ ਜੁੜਿਆ ਹੋਇਆ ਵੀ ਸੁੱਕ, ਕਿਉਂਕਿ ਉਹ ਕਾਂਬਾ ਖਾ ਗਿਆ ਹਨੇਰੀ ਨਾਲ, ਹਵਾ ਨਾਲ, ਝੱਖੜ ਨਾਲ। ਅੰਦਰੋਂ ਉਹਦਾ ਸੰਬੰਧ, ਟਾਹਣੀ ਤੋਂ ਜਿਹੜੀ ਖੁਰਾਕ ਮਿਲਣੀ ਸੀ ਨਾ, ਉਹ ਨਹੀਂ ਹੁਣ ਮਿਲ ਰਹੀ, ਇਸ ਕਰਕੇ ਤਾਜ਼ਗੀ ਜਾਂਦੀ ਲੱਗੀ ਤੇ ਫਲ ਟਾਹਣੀ ਨਾਲ ਜੁੜਿਆ ਹੋਇਆ ਵੀ ਸੁੱਕ। ਆਪਾਂ ਇਸ ਤਰ੍ਹਾਂ ਦੀਆਂ ਟਾਹਣੀਆਂ ਵੀ ਵੇਖਦੇ, ਰੁੱਖ ਨਾਲ ਜੁੜੀਆਂ ਰਹਿੰਦੀਆਂ ਨੇ, ਜੁੜੀਆਂ ਟਾਹਣੀ ਨਾਲ ਰੁੱਖ ਨਾਲ ਹੁੰਦੀਆਂ ਨੇ, ਪਰ ਉਹ ਸੁੱਕ ਜਾਂਦੇ ਨੇ ਪੱਤੇ ਸਾਰੇ, ਕਿਉਂਕਿ ਉਹ ਕਾਂਬਾ ਖਾ ਜਾਂਦੀਆਂ ਨੇ। ਅੰਦਰੋਂ ਜਿਹੜੇ ਕੋਮਲ ਰੇਸ਼ੇ ਨੇ, ਜਿਨ੍ਹਾਂ ਤੋਂ ਖੁਰਾਕ ਮਿਲਣੀ ਹੈ ਰੁੱਖ ਤੋਂ, ਉਹਨਾਂ ਟਾਹਣੀਆਂ ਨੂੰ, ਉਹ ਉਹਨਾਂ ਦਾ ਸੰਪਰਕ ਟੁੱਟ ਗਿਆ, ਸੰਬੰਧ ਟੁੱਟ ਗਿਆ, ਸਾਂਝ ਟੁੱਟ ਗਈ, ਰਿਲੇਸ਼ਨ ਖਤਮ ਹੋ ਗਿਆ। ਇਸ ਕਰਕੇ ਬਾਹਰੋਂ ਜੁੜੀਆਂ ਟੁੱਟ ਕੇ ਜ਼ਮੀਨ ਤੇ ਨਹੀਂ ਡਿੱਗੀਆਂ, ਬਸ ਇੰਨਾ, ਪਰ ਸੁੱਕ ਗਈਆਂ।
ਕਬੀਰ ਜੀ ਮਹਾਰਾਜ ਕਹਿੰਦੇ, ਜਿਹੜਾ ਸੁਰਤ ਕਰਕੇ ਮਨ ਕਰਕੇ ਨੇੜਤਾ ਗਵਾ ਬੈਠੇ, ਬਾਹਰੋਂ ਭਾਵੇਂ ਉਹ ਸਾਰੇ ਕਰਮਕਾਂਡ ਹੀ ਕਰੇ, ਉਹਦੇ ਜੀਵਨ 'ਚ ਪਰਮੇਸ਼ਰ ਦੇ ਗੁਣ, ਪਰਮੇਸ਼ਰ ਦਾ ਪਿਆਰ, ਉਹ ਭਗਤੀ ਭਾਵ, ਉਹ ਨਿਸ਼ਠਾ, ਉਹ ਸਿਦਕ, ਉਹ ਚੀਜ਼ਾਂ ਨਹੀਂ ਰਹਿੰਦੀਆਂ, ਕਿਉਂਕਿ ਉਹਨੂੰ ਉਹ ਆਤਮਿਕ ਖੁਰਾਕ ਮਿਲਣੀ ਬੰਦ ਹੋ ਜਾਂਦੀ ਹੈ। ਕਿੰਨੇ ਪੱਖ ਕਬੀਰ ਜੀ ਮਹਾਰਾਜ ਨੇ ਸ਼ਲੋਕ 'ਚ ਬਿਆਨ ਕੀਤੇ ਤੇ ਫਿਰ ਅਖੀਰ ਤੇ ਕਿਹਾ, ਜਿਹੜੇ ਝੱਖੜ ਹਨੇਰੀਆਂ ਸਹਿ ਕੇ ਆਪਣੇ ਖਿਆਲਾਂ ਨੂੰ ਇੰਪਲੀਮੈਂਟ ਕਰ ਲੈਂਦੇ, ਅਭਿਆਸ 'ਚ ਲੈ ਆਉਂਦੇ ਨੇ, ਫਿਰ ਅਭਿਆਸ ਨੂੰ ਪਕਾ ਲੈਂਦੇ ਨੇ, ਫਿਰ ਕੁਸੰਗ ਤੋਂ ਬਚ ਜਾਂਦੇ ਨੇ, ਵਿਖਾਵੇ ਤੋਂ ਬਚ ਜਾਂਦੇ ਨੇ, ਲੋਕ ਲਾਜ ਤੋਂ ਬਚ ਜਾਂਦੇ ਨੇ, ਦੇਖਾ ਦੇਖੀ ਤੋਂ ਬਚ ਜਾਂਦੇ ਨੇ, ਸੁਰਤ ਕਰਕੇ ਮਨ ਕਰਕੇ ਉਹ ਰੱਬੀ ਗੁਣਾਂ ਨਾਲ ਇਕਸੁਰ ਹੋਏ ਰਹਿੰਦੇ ਨੇ, ਉਹ ਪੱਕ ਜਾਂਦੇ ਨੇ, ਮਜ਼ਬੂਤ ਹੋ ਜਾਂਦੇ ਨੇ। ਫਿਰ ਉਹਨਾਂ ਤੇ ਕੋਈ ਚੀਜ਼ ਅਸਰ ਨਹੀਂ ਕਰਦੀ, ਉਹੀ ਉਹਦੇ ਦਰ ਤੇ ਪ੍ਰਵਾਨ ਚੜ੍ਹਦੇ ਨੇ, ਉਹ ਕਬੂਲ ਪੈਂਦੇ ਨੇ। ਉਹਨਾਂ ਦੇ ਆਤਮਿਕ ਜੀਵਨ ਤੇ ਕੋਈ ਦਾਗ, ਕੋਈ ਲਾਂਛਨ ਨਹੀਂ ਹੁੰਦਾ, ਕੋਈ ਲੋਕ ਲਾਜ ਦਾ ਪ੍ਰਭਾਵ ਨਹੀਂ ਹੁੰਦਾ, ਕੋਈ ਭੈੜੀ ਸੰਗਤ ਦਾ ਅਸਰ ਨਹੀਂ ਉਹ ਕਬੂਲਦੇ, ਕੋਈ ਵਿਖਾਵੇ 'ਚ ਨਹੀਂ ਪੈਂਦੇ। ਜੋ ਹਨ ਉਹ ਆਪਣੇ ਮਾਲਕ ਨੂੰ ਸਨਮੁਖ ਰੱਖ ਕੇ ਕਮਾਉਂਦੇ, ਦੁਨੀਆਦਾਰੀ ਲਈ ਨਹੀਂ ਕਮਾਉਂਦੇ। ਇਸ ਵਾਸਤੇ ਹਜ਼ੂਰ ਮਹਾਰਾਜ ਨੇ ਕਿਹਾ, ਕਬੀਰ ਫਲ ਲਾਗੇ ਫਲਨ, ਪਾਕਨ ਲਾਗੇ ਆੰਬ, ਜਾਏ ਪਹੁੰਚੈ ਖਸਮ ਕੋ, ਜੋ ਬੀਚ ਨਾ ਖਾਹੀ ਕਾਂਬ। ਉਹ ਖਸਮ ਤੱਕ ਪਹੁੰਚਦੇ ਨੇ ਜਿਹੜੇ ਕਾਂਬਾ ਨਹੀਂ ਖਾਂਦੇ, ਇੰਨੀ ਲੰਮੀ ਵਿਪਦਾ ਸਹਿ ਲੈਂਦੇ ਨੇ। ਤੋ ਕਬੀਰ ਜੀ ਮਹਾਰਾਜ ਨੇ ਸਾਨੂੰ ਸੁਚੇਤ ਕੀਤਾ ਹੈ ਵੀ ਪਰਮੇਸ਼ਰ ਦੇ ਰਾਹ ਤੇ ਤੁਰਦਿਆਂ ਇਹ ਰੁਕਾਵਟਾਂ ਰਸਤੇ ਵਿੱਚ ਮੌਜੂਦ ਨੇ, ਇਹਨਾਂ ਨੇ ਆਪਣਾ ਅਸਰ ਪਾਉਣਾ ਹੈ, ਇਹਨਾਂ ਦਬਾਉਣਾ ਹੈ। ਹੋ ਸਕਦਾ ਹੈ ਬੜੀ ਵਾਰ ਤੂੰ ਥਿੜਕੇ, ਬੜੀ ਵਾਰ ਤੂੰ ਉਖੜੇ, ਬੜੀ ਵਾਰ ਤੇਰੇ ਕੋਲ ਤੇਰੇ ਮਨ ਅੰਦਰ ਢਹਿੰਦੀ ਕਲਾ ਦਾ ਅਹਿਸਾਸ ਪੈਦਾ ਹੋਵੇ, ਪਰ ਇਹ ਸਾਰੀਆਂ ਰੁਕਾਵਟਾਂ ਪਾਰ ਕੀਤੇ ਬਿਨਾਂ ਤੂੰ ਉਹਦੇ ਦਰ ਤੇ ਕਬੂਲ ਨਹੀਂ ਪੈ ਸਕਦਾ। ਇਹਨਾਂ ਉਲਝਣਾਂ ਚੋਂ ਨਿਕਲਣਾ ਪੈਣਾ ਹੈ, ਇਹਨਾਂ ਮੁਸੀਬਤਾਂ ਨਾਲ ਦੋ ਚਾਰ ਹੋਣਾ ਪੈਣਾ ਹੈ। ਤੇਰਾ ਆਪਣਾ ਵਜੂਦ ਹੀ ਦੋ ਹਿੱਸਿਆਂ 'ਚ ਵੰਡਿਆ ਜਾਏਗਾ, ਇੱਕ ਪਾਸਾ ਕਹੇਗਾ ਤੁਰ, ਦੂਜਾ ਕਹੇਗਾ ਛੱਡ ਪਰਾਂ, ਇੰਨੀ ਦੁਨੀਆ ਦਾ ਵੀ ਸਰਦਾ ਹੀ ਹੈ, ਤੇਰਾ ਵੀ ਸਰ ਜਾਏਗਾ। ਵੇਖੋ, ਨਾਰਮਲ ਜਿਹੀ ਗੱਲ ਹੈ, ਮਨ 'ਚ ਖਿਆਲ ਚਾਅ ਪੈਦਾ ਹੋ ਜਾਏ ਨਾ ਕਿ ਮੈਂ ਵੀ ਰੋਜ਼ ਜਪਜੀ ਸਾਹਿਬ ਦਾ ਪਾਠ ਕਰਿਆ ਕਰਾਂ, ਪਹਿਲੀ ਤੇ ਗੱਲ ਬੰਦਾ ਸੋਚਦਾ, ਜਦੋਂ ਕੋਈ ਟਾਈਮ ਹੁੰਦਾ ਨਾ ਉਦੋਂ ਫਿਰ ਦਿਲ ਜੱਟ ਕੋਈ ਨਹੀਂ ਕੱਲ੍ਹ ਸਹੀ, ਹੁਣ ਥੋੜ੍ਹੇ ਜਿਹੇ ਥੱਕੇ ਫੇਰ ਸਹੀ। ਕਈਆਂ ਦੇ ਤਾਂ ਉਤਸ਼ਾਹ ਉੱਥੇ ਹੀ ਖਤਮ ਹੋ ਜਾਂਦੇ ਨੇ। ਉਹ 4 ਕੁ ਦਿਨ ਆਪਣੇ ਆਪ ਨੂੰ ਬਹਾਨੇ ਜਿਹੇ ਬਣਾਉਂਦੇ, ਪੰਜਵੇਂ ਦਿਨ ਬਹਾਨਾ ਬਣਾਉਣਾ ਵੀ ਛੱਡ ਦਿੰਦੇ ਨੇ। ਫਿਰ ਉਹ ਉਤਸ਼ਾਹ ਅੰਦਰ ਪੈਦਾ ਹੋਣਾ ਬੰਦ ਹੋ ਜਾਂਦਾ ਹੈ। ਕੋਈ ਹੱਦ ਹੁੰਦੀ ਹੈ ਨਾ ਕਿਸੇ ਚੀਜ਼ ਦੀ। ਕੁਝ ਐਸੇ ਨੇ ਫਿਰ ਜਦੋਂ ਸਾਡੇ ਮਨ 'ਚ ਉਤਸ਼ਾਹ ਪੈਦਾ ਹੁੰਦਾ ਤੇ ਆਪਾਂ ਉੱਠਦੇ ਹਾਂ, ਪਾਠ ਕਰਦੇ ਹਾਂ, ਥੋੜ੍ਹਾ ਐਫਰਟ ਕਰਦੇ ਹਾਂ, ਥੋੜ੍ਹੇ ਕੁ ਦਿਨ ਨੇਮ ਨਿਭਦਾ, ਫਿਰ ਬੰਦਾ ਦਿਲ ਜਿਹਾ ਢਾਹ ਦਿੰਦਾ ਕੋਈ ਨਹੀਂ ਹੁਣ ਇੰਨੇ ਦਿਨ ਕਰ ਲਿਆ, ਫਿਰ 40 ਦਿਨ ਕਰ ਲਿਆ, ਗਾਂਹ ਕੀ ਹੈ, ਫਿਰ ਕੀ ਹੈ। ਉਹ ਥੋੜ੍ਹਾ ਕੁ ਅਭਿਆਸ ਹੋ ਕੇ, ਅਭਿਆਸ ਪੱਕਿਆ ਨਹੀਂ, ਆਦਤ ਬਣਦੀ ਅਜੇ ਥੋੜ੍ਹਾ ਜਿਹਾ ਵਕਤ ਵਕਫਾ ਪਿਆ, ਦੇਰੀ ਲੱਗੀ, ਉੱਥੇ ਹੀ ਗੱਲ ਛੱਡ ਦਿੱਤੀ। ਕੁਝ ਨੂੰ ਆਸੇ-ਪਾਸੇ ਕਹਿਣਗੇ ਤੂੰ ਕਿਹੜੇ ਕੰਮ 'ਚ ਪਿਆ, ਕੁਝ ਕਹਿਣਗੇ ਤੂੰ ਗਲਤ ਕਰਦਾ ਹੈ, ਤੇਤੋਂ ਪਾਠ ਸ਼ੁੱਧ ਨਹੀਂ ਹੁੰਦਾ, ਨਾ ਕਰਿਆ ਕਰ, ਐਵੇਂ ਪਾਪਾਂ ਦਾ ਭਾਗੀ ਬਣੇਗਾ। ਇਹੋ ਜਿਹੀਆਂ ਗੱਲਾਂ ਵੀ ਬੜਾ ਸਾਡੇ ਮਾਸ਼ਰੇ 'ਚ ਚੱਲਦੀਆਂ। ਜਿਹੜਾ ਦੂਜੇ ਨੂੰ ਇਹ ਸਲਾਹ ਦਿੰਦਾ ਤੂੰ ਐਵੇਂ ਪਾਪਾਂ ਦਾ ਭਾਗੀ, ਸਭ ਤੋਂ ਵੱਡਾ ਦੋਖੀ ਉਹ ਹੁੰਦਾ ਹੈ ਵੀ ਅਗਲਾ ਤੁਰਨ ਦੀ ਜਾਚ ਸਿੱਖਦਾ, ਉਹਨੂੰ ਤੁਰਨ ਦਿਓ, ਪੈਰ ਪੁੱਟਣ ਦਿਓ। ਤੁਸੀਂ ਪਹਿਲਾਂ ਹੀ ਦਨਾਈ ਆਪਣੀ ਘੋਟਣ ਲੱਗ ਪਏ, ਸਿਆਣਪ ਸੁਣਾਉਣ ਲੱਗ ਪਏ, ਤੁਸੀਂ ਫਿਰ ਸਿਖਾ ਦਿਓ ਸ਼ੁੱਧ। ਵੀ ਜੇ ਅਗਲਾ ਮਾੜਾ ਮੋਟਾ ਕਰਨ ਲੱਗੇ ਤੇ ਤੁਸੀਂ ਉਹਨੂੰ ਗਿਆਨ ਝਾੜਨ ਲੱਗੇ ਹੋ, ਉਹਨੂੰ ਸਿੱਖਿਆ ਦੇਣ ਲੱਗ ਪਏ ਹੋ, ਉਹਨੂੰ ਡਰਾਉਣ ਲੱਗ ਪਏ ਹੋ, ਪਾਪਾਂ ਦਾ ਭਾਗੀ ਨਾ ਬਣ, ਇਹ ਨਾ ਕਰ, ਉਹ ਨਾ ਕਰ, ਨਾ ਕਰੇ ਫਿਰ ਚੰਗਾ। ਇਹੋ ਜਿਹੇ ਲੋਕ ਇਹ ਵੀ ਭੈੜੀ ਮੱਤ ਦੇਣ ਬਰਾਬਰ ਹੈ। ਕੋਈ ਕਰ ਰਿਹਾ, ਥੋੜ੍ਹਾ ਕਰ ਰਿਹਾ, ਚਲੋ 2% ਕਰੇ, 1% ਕਰ ਰਿਹਾ 100 'ਚ, ਉਹਨੂੰ ਓਨਾ ਤਾਂ ਕਰਨ ਦਿਓ। ਤੁਸੀਂ ਉਹਨੂੰ ਵੀ ਡੇਗਣਾ ਚਾਹੁੰਦੇ ਹੋ। ਇਸ ਤਰ੍ਹਾਂ ਦਾ ਇਹਨੂੰ ਕਹਿੰਦੇ ਨੇ ਅਵਰਾਂ ਦੇਖ ਨਾ ਸੁਣੈ ਭਾਖੈ। ਸੋ ਇਹ ਸਾਰੀਆਂ ਰੁਕਾਵਟਾਂ ਲੰਘ ਕੇ ਜਦੋਂ ਸੁਭਾਅ ਬਣ ਜਾਏ, ਬਿਰਤੀ ਬਣ ਜਾਏ, ਪੱਕ ਜਾਏ ਆਦਤ, ਫਿਰ ਨਾ ਲੋਕ ਲਾਜ ਦੀ ਪਰਵਾਹ। ਫਿਰ ਬੰਦਾ ਰਿਸ਼ਤੇਦਾਰੀ 'ਚ ਜਾ ਉਹਨਾਂ ਨੂੰ ਕਹਿੰਦਾ ਜੀ ਮੈਨੂੰ 20-25 ਮਿੰਟ ਦਿਓ, ਆਪਾਂ ਬਾਅਦ 'ਚ ਬੈਠਦੇ ਹਾਂ, ਮੈਂ ਆਪਣੀ ਨਿਤਨੇਮ ਬਾਣੀ ਪੜ੍ਹ ਲਵਾਂ। ਫਿਰ ਫਰਕ ਨਹੀਂ ਪੈਂਦਾ। ਕੋਈ ਹੱਸਦਾ ਤੁਹਾਡੇ 'ਤੇ, ਕੋਈ ਚੰਗਾ ਜਾਣਦਾ ਨਹੀਂ ਜਾਣਦਾ, ਕੋਈ ਇਤਰਾਜ਼ ਕਰਦਾ ਨਹੀਂ ਕਰਦਾ, ਤੁਸੀਂ ਫਿਰ ਆਪਣਾ ਬਿਰਦ ਪਾਲਦੇ ਹੋ, ਆਪਣਾ ਸੁਭਾਅ ਪਾਲਦੇ ਹੋ। ਕਿਉਂਕਿ ਸੁਰਤ ਮਜ਼ਬੂਤ ਹੈ, ਅਡਿੱਗ ਹੈ, ਅਡੋਲ ਹੈ, ਦ੍ਰਿੜਤਾ ਆ ਗਈ, ਸਿਦਕ ਆ ਗਿਆ, ਹੁਣ ਫਰਕ ਨਹੀਂ ਪੈਂਦਾ ਉਹਨਾਂ ਚੀਜ਼ਾਂ ਨਾਲ। ਇਹ ਮੈਂ ਇੱਕ ਉਦਾਹਰਣ, ਇੱਕ ਐਗਜ਼ਾਮਪਲ ਦਿੱਤੀ ਹੈ।
ਕਬੀਰ ਜੀ ਮਹਾਰਾਜ ਕਹਿੰਦੇ ਨੇ ਉਹੀ ਪ੍ਰਵਾਨ ਚੜ੍ਹਦੇ ਨੇ ਜਿਹੜੇ ਸਿਦਕ ਵਿੱਚ ਜੀਂਦੇ ਨੇ ਤੇ ਦ੍ਰਿੜਤਾ 'ਚ ਜੀਂਦੇ ਨੇ, ਸਮਰਪਣ ਭਾਵ ਵਿੱਚ ਜੀਂਦੇ ਨੇ। ਸਮਰਪਿਤ ਹੋਏ ਬਿਨਾਂ ਉਹਦੀ ਖੁਸ਼ੀ ਹਾਸਲ ਨਹੀਂ ਕੀਤੀ ਜਾ ਸਕਦੀ। ਸਾਹਿਬ ਕਿਰਪਾ ਕਰਨ, ਅਗਲੇਰੇ ਬਚਨ ਅਗਲੇ ਦੀਵਾਨਾਂ 'ਚ ਸਾਂਝੇ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।